The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਪੰਜ ਜੂਨ ਵੀਹ ਸੌ ਪੱਚੀ ਦਿਨ ਵੀਰਵਾਰ, ਜੇਠ ਮਹੀਨੇ ਦੀ ਤੇਈ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਤੇ ਹੁਣ ਐਡਮਿੰਟਨ 'ਚ ਸਟੋਰ ਖੋਲ੍ਹਣਾ ਜੀ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਇਹ ਵੱਡੀ ਡੀਲਰਸ਼ਿਪ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਅ, ਟਰੰਪ ਅਤੇ ਮਸਕ ਹੋਣਾਂ ਦੀ। ਅ, ਦੋਹਾਂ ਦੇ ਵਿਚਾਲੇ ਮੱਠਾ ਚੱਲ ਰਿਹਾ ਵਿਵਾਦ ਖੁੱਲ੍ਹ ਕੇ ਬਾਹਰ ਆ ਗਿਆ ਤੇ ਦੋਹਾਂ ਵੱਲੋਂ ਪਹਿਲਾਂ ਮਿਹਣੇਬਾਜ਼ੀ ਸ਼ੁਰੂ ਕੀਤੀ ਤੇ ਗੱਲ ਹੁਣ ਦੂਸ਼ਣਬਾਜ਼ੀ ਤੱਕ ਪਹੁੰਚ ਗਈ ਹੈ। ਅਮਰੀਕਾ ਵੱਲੋਂ ਬਾਰਾਂ ਮੁਲਕਾਂ ਤੇ ਪਾਬੰਦੀ ਲਾਈ ਗਈ ਹੈ ਇਮੀਗ੍ਰੇਸ਼ਨ ਦੇ ਉੱਤੇ। ਇਸ ਦੇ ਨਾਲ ਹੀ ਯੂਰਪ ਦੇ ਵਿੱਚੋਂ ਕਈ ਤਰ੍ਹਾਂ ਦੀਆਂ ਮੰਗਾਂ ਉੱਠ ਖੜ੍ਹੀਆਂ। ਇਹਨੂੰ ਕਿਵੇਂ ਸਮਝਣਾ ਚਾਹੀਦਾ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਭਵਿੱਖ ਵਿੱਚ ਕੀ ਹੋ ਸਕਦਾ। ਇੰਗਲੈਂਡ ਦੀ ਸੰਸਦ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਫੌਜੀ ਹਮਲੇ ਦੀ ਜਾਂਚ ਕਰਨ ਦੀ ਮੰਗ ਉੱਥੋਂ ਦੇ ਐਮਪੀਜ਼ ਨੇ ਚੁੱਕੀ ਹੈ। ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਵਿੱਚ ਘੱਲੂਘਾਰਾ ਯਾਦਗਾਰੀ ਮਾਰਚ ਸਿੱਖ ਜਥੇਬੰਦੀਆਂ ਵੱਲੋਂ ਉਲੀਕਿਆ ਗਿਆ, ਉਹਦੀ ਆਪਾਂ ਗੱਲਬਾਤ ਕਰਾਂਗੇ ਤੇ ਅਖੀਰ 'ਚ ਗੱਲਬਾਤ ਕਰਾਂਗੇ ਚਸ਼ਮਦੀਦ ਗਵਾਹਾਂ ਦੀ, ਜਿਨ੍ਹਾਂ ਨੇ ਅ, ਜੂਨ ਚੁਰਾਸੀ ਦੇ ਫੌਜੀ ਹਮਲੇ ਦਾ ਅੰਦਰਲਾ ਤੇ ਬਾਹਰਲਾ ਹਾਲ ਦੱਸਿਆ ਜੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਅਮਰੀਕਾ ਤੋਂ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਉਹਨਾਂ ਤੇ ਉਹਨਾਂ ਦੇ ਵੱਡੇ ਸਹਾਇਕ ਖਾਸ ਮਿੱਤਰ ਐਲਨ ਮਸਕ ਦੇ ਵਿਚਾਲੇ ਮਿਹਣੇਬਾਜ਼ੀ ਜਿਹੜੀ ਸ਼ੁਰੂ ਹੋਈ ਸੀ, ਉਹ ਹੁਣ ਦੂਸ਼ਣਬਾਜ਼ੀ ਤੱਕ ਪਹੁੰਚ ਚੁੱਕੀ ਹੈ। ਅੱਜ ਪੂਰੀ ਦੁਨੀਆ ਇਹ ਦੇਖ ਰਹੀ ਹੈ ਕਿ ਦੋਵੇਂ ਇੱਕ ਦੂਜੇ ਦੇ ਉੱਤੇ ਗੰਭੀਰ ਦੋਸ਼ ਲਾ ਰਹੇ ਆ। ਇੱਕ ਸੌ ਛੱਤੀ ਦਿਨਾਂ ਦਾ ਇਹ ਯਾਰਾਨਾ ਜਿਹੜਾ ਕਿ ਪਹਿਲਾਂ ਵੈਸੇ ਚੋਣਾਂ ਤੋਂ ਪਹਿਲਾਂ ਸ਼ੁਰੂ ਹੋਇਆ ਸੀ, ਪਰ ਸਰਕਾਰ ਦੇ ਵਿੱਚ ਇੱਕ ਸੌ ਛੱਤੀ ਦਿਨ ਜਿਹੜੇ ਆ ਤਕਰੀਬਨ ਇਕੱਠੇ ਰਹੇ ਆ ਤੇ ਉਸ ਤੋਂ ਬਾਅਦ ਵਿੱਚ ਆਪਸ ਵਿੱਚ ਮਤਭੇਦ ਹੋਣ ਲੱਗੇ ਆ। ਇਹ ਮਤਭੇਦ ਜਿਹੜੇ ਜ਼ਾਹਰ ਤੌਰ ਦੇ ਉੱਤੇ ਬਿਜ਼ਨਸ ਰਿਲੇਸ਼ਨਸ ਨੂੰ ਲੈ ਕੇ ਹੀ ਹੋਏ ਆ ਤੇ ਪਰ ਬਹਾਨਾ ਇਹ ਘੜਿਆ ਗਿਆ ਕਿ ਦੋਹਾਂ ਦੀ ਸੋਚ ਵਿੱਚ ਫਰਕ ਪੈ ਗਿਆ ਤੇ ਦੋਹਾਂ ਨੇ ਇੱਕ ਦੂਜੇ ਦੇ ਉੱਤੇ ਸੋਚ ਬਦਲਣ ਦੇ ਦੋਸ਼ ਜਿਹੜੇ ਆ ਉਹ ਲਾਏ ਆ। ਸੋ ਅਮਰੀਕਾ ਨੂੰ ਗ੍ਰੇਟ ਬਣਾਉਣ ਵਾਸਤੇ ਕਹਿੰਦੇ ਸੀ ਕਿ ਅਸੀਂ ਇਕੱਠੇ ਹੋਏ ਆ, ਪਰ ਅੱਜ ਆਪਸ ਵਿੱਚ ਇਹ ਲੜ ਪਏ ਆ ਤੇ ਇੱਕ ਦੂਜੇ ਦੀ ਨੀਤੀ ਨੂੰ ਗਲਤ ਠਹਿਰਾ ਰਹੇ ਆ। ਤੇ ਅਸਲ ਦੇ ਵਿੱਚ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਉਹ ਇਹ ਹੈ ਕਿ ਟਰੰਪ ਵੱਲੋਂ ਲਿਆਂਦਾ ਗਿਆ ਜਿਹੜਾ ਸਪੈਂਡਿੰਗ ਬਿੱਲ ਆ, ਖਰਚੇ ਦਾ ਬਿੱਲ ਆ, ਉਹ ਮਸਕ ਨੂੰ ਪਸੰਦ ਨਹੀਂ ਹੈਗਾ ਤੇ ਉਹ ਇਹ ਕਹਿ ਰਿਹਾ ਕਿ ਟਰੰਪ ਨੇ ਵਿਰੋਧੀ ਪਾਰਟੀਆਂ ਨਾਲ ਸਮਝੌਤਾ ਕਰ ਲਿਆ ਹੈ ਤੇ ਕਿਉਂਕਿ ਜਿਸ ਤਰੀਕੇ ਦੀਆਂ ਕਟੌਤੀਆਂ ਸਰਕਾਰੀ ਖਰਚਿਆਂ ਵਿੱਚ ਕਰਨੀਆਂ ਸੀ, ਜਿਨ੍ਹਾਂ ਦੀ ਗੱਲ ਹੋਈ ਸੀ ਚੋਣਾਂ ਤੋਂ ਪਹਿਲਾਂ, ਉਹ ਨਹੀਂ ਕੀਤੀਆਂ ਜਾ ਰਹੀਆਂ ਤੇ ਉਹਨਾਂ ਤੋਂ ਬਿਨਾਂ ਅਮਰੀਕਾ ਨੂੰ ਗ੍ਰੇਟ ਨਹੀਂ ਬਣਾਇਆ ਜਾ ਸਕਦਾ। ਪਰ ਜਿਹੜੀ ਵਿਚਾਰ ਵਾਲੀ ਗੱਲ ਨਹੀਂ ਦੱਸੀ ਜਾ ਰਹੀ ਉਹ ਇਹ ਆ ਕਿ ਟਰੰਪ ਪ੍ਰਸ਼ਾਸਨ ਵੱਲੋਂ ਕੁਝ ਅਜਿਹੀਆਂ ਜਿਹੜੀਆਂ ਸਖਤੀਆਂ ਕੀਤੀਆਂ ਜਾ ਰਹੀਆਂ ਸੀ ਜਿਹਦੇ ਨਾਲ ਹੋਰਾਂ ਦੇ ਨਾਲ ਨਾਲ ਐਲਨ ਮਸਕ ਦਾ ਵਪਾਰ ਵੀ ਪ੍ਰਭਾਵਿਤ ਹੁੰਦਾ ਸੀ। ਸੋ ਜਦੋਂ ਨਿੱਜੀ ਤੌਰ ਦੇ ਉੱਤੇ ਘਾਟਾ ਪੈਣ ਲੱਗਿਆ ਤਾਂ ਫਿਰ ਸਪੈਂਡਿੰਗ ਬਿੱਲ ਦੇ ਬਹਾਨੇ ਦੇ ਨਾਲ ਇਹ ਗੱਲਬਾਤ ਜਿਹੜੀ ਆ ਤੋਰੀ ਗਈ ਆ। ਸੋ ਦੋਵਾਂ ਵਿੱਚੋਂ ਸੱਚਾ ਕੌਣ ਆ, ਇਹਦਾ ਪਤਾ ਲਾਉਣਾ ਬਹੁਤ ਮੁਸ਼ਕਲ ਆ। ਪਰ ਹੁਣ ਜਿਹੜੀ ਗੱਲ ਹਜੇ ਤੱਕ ਸਾਹਮਣੇ ਆਈ ਆ ਉਹ ਇਹੀ ਆ ਕਿ ਪਹਿਲਾਂ ਟਰੰਪ ਨੇ ਜਦੋਂ ਜਰਮਨੀ ਦੇ ਚਾਂਸਲਰ ਦੇ ਨਾਲ ਮੁਲਾਕਾਤ ਕੀਤੀ ਆ ਓਵਲ ਆਫਿਸ ਦੇ ਵਿੱਚ, ਵਾਈਟ ਹਾਊਸ ਦੇ ਵਿੱਚ, ਤਾਂ ਉੱਥੇ ਉਹਨਾਂ ਨੇ ਮਸਕ ਦੇ ਕੰਮਕਾਜ ਪ੍ਰਤੀ ਨਿਰਾਸ਼ਾ ਪ੍ਰਗਟਾਈ। ਉਸ ਤੋਂ ਬਾਅਦ ਦੇ ਵਿੱਚ ਮਸਕ ਹਮੇਸ਼ਾ ਹੀ ਬੱਚਿਆਂ ਵਾਂਗੂ ਰਿਐਕਟ ਕਰਦੇ ਹੁੰਦੇ ਆ। ਉਹਨਾਂ ਨੇ ਜਿਹੜੀ ਵੀ ਗੱਲ ਕਰਨੀ ਹੁੰਦੀ ਆ ਸੋਸ਼ਲ ਮੀਡੀਆ 'ਤੇ ਕਰਨੀ ਹੁੰਦੀ ਆ ਤੇ ਉਹਨਾਂ ਨੇ ਜਾ ਕੇ ਉੱਥੇ ਇਹ ਕਹਿ ਦਿੱਤਾ ਕਿ ਜੇਕਰ ਮੈਂ ਟਰੰਪ ਦਾ ਸਾਥ ਨਾ ਦਿੰਦਾ ਤਾਂ ਟਰੰਪ ਦੀ ਸਰਕਾਰ ਇਹ ਨਹੀਂ ਸੀ ਬਣਨੀ ਤੇ ਇਹ ਸਰਕਾਰ ਡੈਮੋਕਰੈਟਸ ਦੀ ਬਣਨੀ ਸੀ, ਵਿਰੋਧੀਆਂ ਦੀ ਬਣਨੀ ਸੀਗੀ। ਇੱਥੋਂ ਤੱਕ ਸੈਨੇਟ ਦੇ ਵਿੱਚ ਵੀ ਟਰੰਪ ਦੀ ਪਾਰਟੀ ਰਿਪਬਲਿਕਨ ਨੂੰ ਮੈਜੋਰਟੀ ਨਹੀਂ ਸੀ ਮਿਲਣੀ। ਉਸ ਤੋਂ ਬਾਅਦ ਫਿਰ ਸ਼ੁਰੂ ਹੋ ਗਈ ਜੀ ਇੱਕ ਲੜੀ, ਜਿਹਦੇ ਵਿੱਚ ਐਲਨ ਮਸਕ ਲਗਾਤਾਰ ਟਵਿੱਟਰ ਦੇ ਉੱਤੇ ਆਪਣੀ ਗੱਲ ਕਹਿ ਰਹੇ ਆ। ਮਿਹਣੇਬਾਜ਼ੀ ਤੋਂ ਸ਼ੁਰੂ ਹੋਈ ਗੱਲ ਦੂਸ਼ਣਬਾਜ਼ੀ ਤੱਕ ਚੱਲ ਗਈ ਆ ਤੇ ਇਹ ਜਿਹੜੀ ਡਰਟੀ ਲਾਉਂਡਰੀ ਆ ਹੁਣ ਪਬਲਿਕ ਦੇ ਵਿੱਚ ਧੋਈ ਜਾ ਰਹੀ ਆ। ਸੋ ਟਰੰਪ ਤੇ ਮਸਕ ਕਾਫੀ ਨੇੜੇ ਸੀਗੇ, ਪਰ ਹੁਣ ਮਸਕ ਜਿਹੜੇ ਆ ਕੁਝ ਦਿਨ ਪਹਿਲਾਂ ਆਪਣਾ ਅਹੁਦਾ ਵੀ ਛੱਡ ਕੇ ਲਾਂਭੇ ਹੋ ਚੁੱਕਿਆ, ਜਿਹੜਾ ਕਿ ਡੋਜ ਸੀਗਾ, ਡੋਜ ਮਹਿਕਮਾ ਬਣਾਇਆ ਗਿਆ ਸੀਗਾ, ਉਹਦੇ 'ਚ ਵਿਵੇਕ ਰਾਮਾਸਵਾਮੀ ਨੂੰ ਲਿਆ ਗਿਆ ਸੀਗਾ। ਪਹਿਲਾਂ ਤਾਂ ਇਕੱਲੇ ਕੰਮ ਕਰਨ ਦੇ ਇਸ਼ਕ ਨੇ ਵਿਵੇਕ ਰਾਮਾਸਵਾਮੀ ਨੂੰ ਪਰੇ ਕੀਤਾ ਮਸਕ ਨੇ। ਉਸ ਤੋਂ ਬਾਅਦ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਮੈਨੂੰ ਖੁੱਲ੍ਹਾ ਅਖਤਿਆਰ ਦਿਓ, ਜਦੋਂ ਕਿ ਇਸ ਮਹਿਕਮੇ ਦੇ ਵਿੱਚ ਸਿਰਫ ਤੇ ਸਿਰਫ ਇੰਨੀ ਗੱਲ ਸੀ ਕਿ ਇਹ ਸਿਫਾਰਿਸ਼ ਕਰ ਸਕਦੇ ਆ, ਅਸਲੀ ਫੈਸਲਾ ਤਾਂ ਜਿਹੜਾ ਉਹ ਕਾਂਗਰਸ ਨੇ ਜਾਂ ਸੈਨੇਟ ਨੇ ਕਰਨਾ ਹੁੰਦਾ ਜੀ। ਹੁਣ ਗੱਲ ਇੱਥੋਂ ਤੱਕ ਵੱਧ ਗਈ ਆ ਕਿ ਅੱਜ ਐਲਨ ਮਸਕ ਪੋਸਟਾਂ ਪਾ ਕੇ ਐਕਸ ਦੇ ਉੱਤੇ, ਟਵਿੱਟਰ ਦੇ ਉੱਤੇ ਸਰਵੇਖਣ ਕਰਾ ਰਹੇ ਆ ਕਿ ਕੀ ਅਮਰੀਕਾ ਨੂੰ ਇੱਕ ਨਵੀਂ ਪੋਲੀਟੀਕਲ ਪਾਰਟੀ ਦੀ ਲੋੜ ਆ ਤੇ ਜਿਹੜੀ ਅੱਸੀ ਪਰਸੈਂਟ ਮਿਡਲ ਕਲਾਸ ਲੋਕਾਂ ਦੀ ਨੁਮਾਇੰਦਗੀ ਕਰ ਸਕੇ। ਸੋ ਇਸ ਦੇ ਨਾਲ ਇੱਕ ਬਹੁਤ ਵੱਡਾ ਦੋਸ਼ ਉਹਨਾਂ ਨੇ ਟਰੰਪ ਦੇ ਉੱਤੇ ਲਾਇਆ। ਤੁਹਾਨੂੰ ਯਾਦ ਹੋਣਾ ਐਪਸਟੀਨ ਫਾਈਲਜ਼, ਜਿਹਦੇ ਵਿੱਚ ਇਹ ਦੋਸ਼ ਲਾਇਆ ਗਿਆ ਸੀਗਾ ਕਿ ਬਹੁਤ ਸਾਰੀਆਂ ਵੱਡੀਆਂ ਸ਼ਖਸੀਅਤਾਂ, ਸੈਲੈਬ੍ਰਿਟੀਜ਼ ਦੀਆਂ ਫਾਈਲਜ਼ ਮੌਜੂਦ ਆ ਜਿਨ੍ਹਾਂ ਨੇ ਬੱਚਿਆਂ ਦੇ ਨਾਲ ਕੁਕਰਮ ਕੀਤੇ ਆ, ਔਰਤਾਂ ਦੇ ਨਾਲ ਕੁਕਰਮ ਕੀਤੇ ਆ। ਸੋ ਇਹ ਫਾਈਲ ਜਿਹੜੀਆਂ ਆ ਉਹ ਕਲਾਸੀਫਾਈ ਸੀਗੀਆਂ, ਗੁਪਤ ਸੀਗੀਆਂ। ਟਰੰਪ ਨੇ ਇਹ ਭਰੋਸਾ ਦਿਵਾਇਆ ਸੀਗਾ ਕਿ ਉਹਨਾਂ ਨੂੰ ਡੀਕਲਾਸੀਫਾਈ ਕਰਨਗੇ। ਹੁਣ ਐਲਨ ਮਸਕ ਨੇ ਦੋਸ਼ ਇਹ ਲਾ ਦਿੱਤਾ ਕਿ ਟਰੰਪ ਇਹ ਫਾਈਲਾਂ ਤਾਂ ਜਨਤਕ ਨਹੀਂ ਕਰ ਰਿਹਾ ਕਿਉਂਕਿ ਉਹ ਵੀ ਇਹਨਾਂ ਦੇ ਵਿੱਚ ਸ਼ਾਮਲ ਆ, ਉਹ ਵੀ ਉਹਨਾਂ ਲੋਕਾਂ ਵਿੱਚ ਸ਼ਾਮਲ ਆ ਜਿਨ੍ਹਾਂ ਦੇ ਉੱਤੇ ਬੱਚਿਆਂ ਤੇ ਔਰਤਾਂ ਨਾਲ ਕੁਕਰਮ ਕਰਨ ਦੇ ਦੋਸ਼ ਲੱਗਦੇ ਆ। ਕਹਿੰਦੇ ਐਪਸਟਾਈਨ ਫਾਈਲ ਦੇ ਵਿੱਚ ਟਰੰਪ ਦਾ ਨਾਂ ਵੀ ਆ। ਇਹ ਇੱਕ ਬਹੁਤ ਵੱਡਾ ਦੋਸ਼ ਆ। ਇਸ ਤੋਂ ਬਾਅਦ ਟਰੰਪ ਵੀ ਭੜਕੇ ਆ। ਉਹਨਾਂ ਨੇ ਇੱਥੋਂ ਤੱਕ ਗੱਲ ਆਖੀ ਆ, ਉਹ ਕਹਿੰਦੇ ਵੀ ਜਿਹੜਾ ਇਹ ਐਲਨ ਮਸਕ ਹੈਗਾ ਆ, ਇਹ ਇਲੈਕਟ੍ਰਿਕ ਕਾਰਸ ਦੀ ਜਿਹੜੀ ਮੈਂਡੇਟ ਆ ਉਸ ਸੰਬੰਧੀ ਖਿਜਿਆ ਆ, ਕਿਉਂਕਿ ਅਮਰੀਕਾ ਦੇ ਵਿੱਚ ਸਾਰਿਆਂ ਨੂੰ ਰਿਆਇਤ ਦਿੱਤੀ ਜਾਣੀ ਸੀਗੀ। ਅਮਰੀਕਾ ਦੇ ਵਿੱਚ ਜੋ ਕਾਨੂੰਨ ਬਣਨਾ ਉਹਦੇ ਨਾਲ ਸਾਰਿਆਂ ਨੂੰ ਆਟੋਮੇਕਰਸ ਨੂੰ ਫਾਇਦਾ ਹੋਣਾ, ਇਹ ਆਪ ਇਕੱਲਾ ਫਾਇਦਾ ਚਾਹੁੰਦਾ ਸੀਗਾ। ਸੋ ਇਸ ਕਰਕੇ ਉਹ ਕਹਿੰਦੇ ਵੀ ਇਹ ਨਾਰਾਜ਼ ਹੈਗਾ ਆ। ਤੇ ਬਾਕੀ ਦੂਜੀ ਗੱਲ ਉਹਨਾਂ ਨੇ ਕਿਹਾ ਕਿ ਸਰਕਾਰ ਜਿਹੜੀ ਆ ਉਹ ਐਲਨ ਮਸਕ ਦੀਆਂ ਕੰਪਨੀਆਂ ਨੂੰ ਦਿੱਤੀ ਜਾਣ ਵਾਲੀ ਸਬਸਿਡੀ ਜਿਹੜੀ ਆ ਤੇ ਕੰਟਰੈਕਟਸ ਜਿਹੜੇ ਆ ਫਿਨਿਸ਼ ਕਰ ਸਕਦੀ ਆ। ਸੋ ਇੱਕ ਧਮਕੀ ਹੁਣ ਟਰੰਪ ਨੇ ਇਹ ਐਲਨ ਮਸਕ ਨੂੰ ਦਿੱਤੀ ਆ ਵੀ ਜੇਕਰ ਤੁਸੀਂ ਹਾਲੇ ਵੀ ਬੋਲਣੋਂ ਨਾ ਹਟੇ ਤਾਂ ਜਿਹੜੀ ਫੈਡਰਲ ਸਰਕਾਰ ਆ, ਜਿਹੜੀ ਤੁਹਾਨੂੰ ਬਿਲੀਅਨਸ ਆਫ ਡਾਲਰ ਦੀਆਂ ਸਬਸਿਡੀਜ਼ ਅਤੇ ਕੰਟਰੈਕਟ ਦਿੰਦੀ ਆ ਤੁਹਾਡੀਆਂ ਕੰਪਨੀਆਂ ਨੂੰ, ਉਹ ਵਾਪਸ ਲਏ ਜਾ ਸਕਦੇ ਆ। ਇੰਨਾ ਕਹਿਣ ਦੀ ਦੇਰ ਸੀਗੀ ਕਿ ਟੈਸਲਾ ਜਿਹਦੇ ਸ਼ੇਅਰ ਪਹਿਲਾਂ ਹੀ ਅੱਧ ਦੇ ਤਕਰੀਬਨ ਪਹੁੰਚੇ ਹੋਏ ਆ, ਹੋਰ ਡਿੱਗ ਪਏ। ਅੱਜ ਟੈਸਲਾ ਦੇ ਸ਼ੇਅਰਸ ਦੇ ਵਿੱਚ ਪੰਦਰਾਂ ਫੀਸਦੀ ਦੀ ਗਿਰਾਵਟ ਦਰਜ ਕੀਤੀ ਗਈ ਆ। ਸੋ ਹਾਲ ਦੀ ਘੜੀ ਇਹਨਾਂ ਦੀ ਜਿਹੜੀ ਆ ਲੜਾਈ ਆ ਚੱਲ ਰਹੀ ਆ। ਕੱਲ੍ਹ ਨੂੰ ਕਿਸ ਵੇਲੇ ਇਹਨਾਂ ਦਾ ਸਮਝੌਤਾ ਹੋ ਜਾਵੇ ਇਹ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਮਿੰਟੇ ਲੱਗਦਾ ਹੁੰਦਾ ਆ। ਪਰ ਅੱਜ ਦੀ ਡੇਟ ਦੇ ਵਿੱਚ ਦੋਵੇਂ ਇੱਕ ਦੂਜੇ ਦੇ ਜਿਹੜੇ ਆ ਕਹਿ ਸਕਦੇ ਆ ਪੋਤੜੇ ਫੋਲ ਰਹੇ ਆ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇਮੀਗ੍ਰੇਸ਼ਨ ਦੀ। ਦੁਨੀਆ ਦੀ ਜਿਹੜੀ ਰਾਜਨੀਤਿਕ ਹਾਲਤ ਆ, ਭੂਗੋਲਿਕ ਹਾਲਤ ਆ, ਇਹ ਬੜੇ ਤਰੀਕੇ ਨਾਲ ਬਦਲ ਰਹੀ ਆ। ਖਾਸ ਕਰਕੇ ਇਮੀਗ੍ਰੇਸ਼ਨ ਸੰਬੰਧੀ ਨੀਤੀਆਂ ਦੇ ਵਿੱਚ ਵੱਡੀ ਚੇਂਜ ਜਿਹੜੀ ਆ ਆਉਣ ਵਾਲੀ ਪ੍ਰਤੀਤ ਹੋ ਰਹੀ ਆ। ਸੋ ਅਮਰੀਕਾ ਨੇ ਇੱਕ ਵੱਡਾ ਫੈਸਲਾ ਲਿਆ। ਬਾਰਾਂ ਮੁਲਕ ਜਿਹਨਾਂ ਦੇ ਵਿੱਚ ਅਫਰੀਕਾ ਤੇ ਮੱਧ ਪੂਰਬ ਦੇ ਮੁਲਕ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚ ਅਫਗਾਨਿਸਤਾਨ, ਇਰਾਨ, ਸੋਮਾਲੀਆ, ਲੀਬੀਆ, ਰਿਤੀਆ ਵਰਗੇ ਮੁਲਕ ਸ਼ਾਮਲ ਨੇ, ਉਹਨਾਂ ਤੇ ਪਾਬੰਦੀ ਲਾਤੀ ਵੀ ਇੱਥੋਂ ਦੇ ਲੋਕ ਜਿਹੜੇ ਨੇ ਉਹ ਅਮਰੀਕਾ ਨਹੀਂ ਆ ਸਕਦੇ। ਇੱਕ ਛੂਟ ਦੇ ਦਿੱਤੀ ਗਈ ਵੀ ਕੱਲ੍ਹ ਨੂੰ ਜੇਕਰ ਕੋਈ ਓਲੰਪਿਕ ਹੁੰਦੀ ਹੈ, ਕੋਈ ਵਿਸ਼ਵ ਕੱਪ ਹੁੰਦਾ ਕਿਸੇ ਖੇਡ ਦਾ, ਉਹਦੇ ਵਿੱਚ ਹਿੱਸਾ ਲੈਣ ਲਈ ਇਹਨਾਂ ਦੇ ਖਿਡਾਰੀ ਆ ਸਕਦੇ ਆ। ਸੋ ਇਹ ਜਿਹੜੀ ਪਾਬੰਦੀ ਆ, ਪਹਿਲਾਂ ਵੀ ਟਰੰਪ ਨੇ ਆਪਣੇ ਪ੍ਰਸ਼ਾਸਨ ਦੇ ਵਿੱਚ ਲਾਈ ਸੀਗੀ, ਉਸ ਤੋਂ ਬਾਅਦ ਇਹ ਹਟ ਗਈ ਸੀਗੀ, ਹੁਣ ਦੁਬਾਰਾ ਲਾਤੀ ਆ। ਇਸ ਦੇ ਨਾਲ ਹੀ ਯੂਰਪ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, Canada ਦੇ ਵਿੱਚ ਵੀ ਆਵਾਜ਼ਾਂ ਉੱਠ ਰਹੀਆਂ ਵੀ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਚਾਹੀਦੀ ਆ, ਵੀ ਇਹ ਮੁਲਕ ਉਹ ਨਹੀਂ ਰਹੇ, ਕੁਝ ਹੋਰ ਹੀ ਬਣ ਗਿਆ ਆ। ਖਾਸ ਕਰਕੇ ਇੰਗਲੈਂਡ ਤੇ ਯੂਰਪ ਦੇ ਵਿੱਚ ਜ਼ਿਆਦਾ ਆਵਾਜ਼ ਉੱਠ ਰਹੀ ਹੈ, ਜਿੱਥੇ ਕਿ ਮੁਸਲਮਾਨ ਆਬਾਦੀ ਬਹੁਤ ਵੱਧ ਗਈ ਆ। ਉੱਥੇ ਹੁਣ ਗੱਲਾਂ ਇਹ ਚੱਲ ਰਹੀਆਂ ਵੀ ਇਮੀਗ੍ਰੇਸ਼ਨ ਦੋ ਤਰੀਕੇ ਦੀ ਸੀਗੀ, ਇੱਕ ਜਿਹੜੀ ਯੂਰਪ ਤੇ ਨਾਰਥ ਅਮਰੀਕਾ ਨੇ ਕੀਤੀ ਆ, ਇੱਕ ਇਮੀਗ੍ਰੇਸ਼ਨ ਸੀਗੀ ਜਿਹੜੀ ਕਿ ਮਿਡਲ ਈਸਟ ਮੁਸਲਿਮ ਕੰਟਰੀਆਂ ਨੇ ਕੀਤੀ ਆ। ਹੁਣ ਇੱਥੇ ਆ ਕੇ ਲੋਕ ਜਿਹੜੇ ਆ ਪੱਕੇ ਹੋ ਗਏ, ਗਾਹਾਂ ਉਹਨਾਂ ਦੀਆਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਹੋ ਗਈਆਂ, ਉਹ ਪ੍ਰਸ਼ਾਸਨ ਦੇ ਵਿੱਚ, ਸਰਕਾਰ ਦੇ ਵਿੱਚ ਭਾਈਵਾਲ ਹੋ ਗਏ, ਆਪਣੇ ਆਪ ਨੂੰ ਉੱਥੋਂ ਦੇ ਹੀ ਨਾਗਰਿਕ ਅਖਵਾਉਂਦੇ ਆ। ਪਰ ਦੂਜੇ ਪਾਸੇ ਜਿਹੜੀਆਂ ਮਿਡਲ ਈਸਟ ਕੰਟਰੀਜ਼ ਨੇ, ਮੁਸਲਿਮ ਕੰਟਰੀਆਂ ਦਾ, ਦੋਹਾ, ਕਤਰ ਤੇ ਆਪਾਂ ਮਸਕਟ, ਦੁਬਈ, ਓਮਾਨ, ਇਹਨਾਂ ਦੇ ਨਾਂ ਲੈ ਸਕਦੇ ਆ ਵੀ ਇਹਨਾਂ ਦੇ ਵਿੱਚ ਲੋਕ ਪੱਚੀ ਪੱਚੀ ਸਾਲ ਤੋਂ ਆ ਕੇ ਵਰਕ ਪਰਮਿਟ 'ਤੇ ਕੰਮ ਕਰ ਰਹੇ ਆ, ਪਰ ਪੱਕੇ ਨਹੀਂ ਕੀਤੇ ਜਾਂਦੇ। ਨਾ ਹੀ ਉੱਥੇ ਪਰਿਵਾਰ ਮੰਗਾ ਸਕਦੇ ਆ, ਨਾ ਹੀ ਉਹ ਪੱਕੇ ਹੋ ਕੇ ਉੱਥੋਂ ਦੀਆਂ ਸਰਕਾਰਾਂ ਦਾ ਕੋਈ ਹਿੱਸਾ ਬਣ ਸਕਦੇ ਆ। ਵੀ ਉਹ ਜਿਹੜੀ ਇਮੀਗ੍ਰੇਸ਼ਨ ਨੀਤੀ ਆ ਉਹ ਜ਼ਿਆਦਾ ਵਧੀਆ ਰਹਿਣੀ ਆ। ਸੋ ਕੁੱਲ ਮਿਲਾ ਕੇ ਗੱਲਾਂ ਇਹ ਚੱਲ ਰਹੀਆਂ ਆ, ਖਾਸ ਕਰਕੇ ਯੂਰਪ ਦੇ ਵਿੱਚ, ਕਿ ਮੁਸਲਮਾਨਾਂ ਦੇ ਨਾਲ ਬਹੁਤ ਵੱਡੀ ਸਮੱਸਿਆ ਖੜ੍ਹੀ ਹੋ ਰਹੀ ਆ। ਇਸ ਕਰਕੇ ਕਿਸੇ ਨਾ ਕਿਸੇ ਤਰੀਕੇ ਇਮੀਗ੍ਰੇਸ਼ਨ ਬੰਦ ਕੀਤੀ ਜਾਵੇ ਤੇ ਜਿਹੜੇ ਇੱਥੇ ਹੋਰ ਨੇ ਉਹਨਾਂ ਨੂੰ ਕੱਢਣ ਦਾ ਪ੍ਰਬੰਧ ਕੀਤਾ ਜਾਵੇ। ਤੇ ਇਹ ਜਿਹੜੀਆਂ ਆਵਾਜ਼ਾਂ ਨੇ ਲਗਾਤਾਰ ਜ਼ੋਰ ਫੜ ਰਹੀਆਂ ਆ। ਸੋ ਇਹ ਗੱਲ ਇਕੱਲੀ ਮੁਸਲਮਾਨਾਂ ਤੱਕ ਸੀਮਿਤ ਨਹੀਂ ਰਹਿਣੀ, ਇਹ ਹੋਰ ਧਰਮਾਂ, ਹੋਰ ਜਾਤਾਂ, ਹੋਰ ਰੰਗਾਂ ਤੱਕ ਵੀ ਪਹੁੰਚਣੀ ਆ। ਸੋ ਇਹ ਤੋਂ ਇੱਕ ਗਾਹਾਂ ਦੀ ਸਮਝ ਬਣਾਉਣ ਦੀ ਲੋੜ ਆ, ਖਾਸ ਕਰਕੇ ਪੰਜਾਬੀਆਂ ਨੂੰ, ਸਿੱਖਾਂ ਨੂੰ, ਕਿਉਂਕਿ ਜੇਕਰ ਇਹ ਮੁਲਕ ਅੱਜ ਨੂੰ ਦਸ ਵੀਹ ਸਾਲ ਬਾਅਦ ਵੀ ਇਹ ਨੀਤੀ ਬਣਾ ਲੈਂਦੇ ਆ ਤਾਂ ਉਹਦੇ ਨਾਲ ਜਿਹੜੇ ਨਵੇਂ ਆਏ ਲੋਕ ਆ ਉਹਨਾਂ ਨੂੰ ਕਾਫੀ ਫਰਕ ਪੈ ਸਕਦਾ ਆ। ਕਿਉਂਕਿ ਹੁਣ ਗੱਲ ਇਹ ਵੀ ਸਮਝਣ ਵਾਲੀ ਆ ਕਿ ਇਮੀਗ੍ਰੇਸ਼ਨ ਦੀ ਗਾਹਾਂ ਬਹੁਤੀ ਲੋੜ ਨਹੀਂ ਰਹਿਣੀ। ਜਿਸ ਤਰੀਕੇ ਦੇ ਨਾਲ ਰੋਬੋਟ ਅਤੇ ਆਰਟੀਫਿਸ਼ਅਲ ਇੰਟੈਲੀਜੈਂਸ ਪਾਪੂਲਰ ਹੋ ਰਹੀਆਂ ਆ, ਅਗਲੇ ਪੰਜ ਸਾਲਾਂ ਦੇ ਵਿੱਚ ਕੰਮਕਾਰ ਵੈਸੇ ਦੱਸਦੇ ਆ ਕਿ ਵੀਹ ਪਰਸੈਂਟ ਤੋਂ ਲੈ ਕੇ ਪੱਚੀ ਪਰਸੈਂਟ ਤੱਕ ਘਟ ਸਕਦੇ ਆ। ਸੋ ਅਜਿਹੇ ਹਾਲਾਤ ਵਿੱਚ ਲੋਕਲ ਲੋਕ ਹੀ ਕਾਫੀ ਹੋਣੇ ਆ ਕੰਮ ਚਲਾਉਣ ਵਾਸਤੇ। ਸੋ ਇਮੀਗ੍ਰੇਸ਼ਨ ਜਿਹੜੀ ਆ ਉਹ ਬੰਦ ਵੀ ਹੋਊਗੀ ਤੇ ਹੋ ਸਕਦਾ ਵੀ ਗਾਹਾਂ ਡਿਪੋਰਟੇਸ਼ਨ ਜਿਹੜੀਆਂ ਆ ਉਹ ਲੱਭ ਕੇ ਵਧਾਈਆਂ ਜਾਣ, ਇਕੱਲਾ ਕੱਚੇ ਲੋਕ ਸ਼ੁਰੂ ਕੀਤੇ ਜਾਣਗੇ, ਉਦੋਂ ਬਾਅਦ ਅੱਧ ਪੱਕੇ ਜਿਹੜੇ ਆ ਉਹ ਮੋੜੇ ਜਾਣਗੇ। ਸੋ ਇਹ ਗੱਲਾਂ ਦਿਮਾਗ ਵਿੱਚ ਬਿਠਾਉਣ ਦੀ ਲੋੜ ਆ। ਜਿਹੜਾ ਅਗਲੇ ਸ- ਵੀਹ ਸਾਲ ਦਾ ਖਾਕਾ ਆ ਉਹਦੇ ਹਿਸਾਬ ਨਾਲ ਵਿਉਂਤਬੰਦੀ ਕਰਨੀ ਪਊਗੀ। ਸੋ ਸਾਰਿਆਂ ਪੰਜਾਬੀਆਂ ਨੂੰ, ਸਿੱਖਾਂ ਨੂੰ ਇਹ ਅਪੀਲ ਆ ਕਿ ਆਪਣੇ ਪਿੰਡਾਂ ਦੀਆਂ ਜਾਇਦਾਦਾਂ ਦੇ, ਆਪਣੇ ਘਰਾਂ ਦੀ ਦੇਖਭਾਲ ਜਿਹੜੀ ਹੈ ਜ਼ਰੂਰ ਕਰੋ। ਆਪਣੀਆਂ ਪਿੰਡ ਵਿੱਚ ਜੜ੍ਹਾਂ, ਸ਼ਹਿਰ ਵਿੱਚ ਜੜ੍ਹਾਂ ਜਿਹੜੀਆਂ Punjab 'ਚ ਆ ਜ਼ਰੂਰ ਮਜ਼ਬੂਤ ਰੱਖੋ, ਕਿਉਂਕਿ ਇਹ ਨਾ ਹੋਵੇ ਵੀ ਨਾ ਉੱਧਰਲੇ ਰਹੀਏ ਅਤੇ ਨਾ ਇੱਧਰਲੇ ਰਹੀਏ। ਹਾਲਾਤ ਜਿਹੜੇ ਉੱਧਰ ਨੂੰ ਗੱਲ ਜਾ ਰਹੀ ਆ, ਕਿਉਂਕਿ ਕੁਛ ਵੀ ਦੁਨੀਆ ਦੇ ਵਿੱਚ ਕੰਧ 'ਤੇ ਲਿਖਿਆ ਨਹੀਂ ਹੁੰਦਾ, ਦੁਨੀਆ ਦੇ ਕਾਨੂੰਨ ਬਦਲਦੇ ਰਹੇ ਆ। ਆਪਾਂ ਦੇਖਿਆ ਕਿ ਅਫਰੀਕਾ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਲੋਕ ਕੱਢੇ ਸੀਗੇ, ਹਾਲੇ ਵੀ ਗੱਲਾਂ ਚੱਲ ਰਹੀਆਂ ਉੱਥੇ ਵੀ ਕਈ ਲੋਕ ਜਿਹੜੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਆ ਵੀ ਉਹਨਾਂ ਨੂੰ ਉੱਥੋਂ ਜਾਣ ਲਈ ਮਜਬੂਰ ਹੋਣਾ ਪੈਂਦਾ। ਸੋ ਇਤਿਹਾਸ ਇਹੀ ਸਿਖਾਉਂਦਾ ਹੈ ਕਿ ਹਾਲਾਤ ਕਿਸੇ ਵੇਲੇ ਵੀ ਬਦਲ ਸਕਦੇ ਆ। ਸਾਨੂੰ ਆਪਣਾ ਮੂਲ ਨਹੀਂ ਛੱਡਣਾ ਚਾਹੀਦਾ, ਆਪਣੀ ਮੂਲ ਧਰਤੀ, ਆਪਣਾ ਧਰਮ, ਆਪਣੀ ਕੌਮ, ਆਪਣੇ ਲੋਕ ਜਿਹੜੇ ਆ ਉਹਨਾਂ ਵਿੱਚ ਜੇਕਰ ਤੁਹਾਡੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਤੁਸੀਂ ਬਚਾਅ ਕਰ ਸਕਦੇ ਆ। ਇਹ ਗੱਲਾਂ ਅੱਜ ਤੁਹਾਨੂੰ ਸ਼ਾਇਦ ਵਿਥਵੀਆਂ ਲੱਗਣ, ਅੱਜ ਥੱਲਾਂ ਇਹ ਜਿਹੜੀਆਂ ਡਰੋਨ ਵਾਲੀਆਂ ਲੱਗਣ, ਪਰ ਅਗਲੇ ਵੀਹ ਸਾਲਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਇਹ ਗੱਲਾਂ ਸੱਚ ਹੋਣ ਜਾ ਰਹੀਆਂ ਆ। ਸੋ ਪਹਿਲਾਂ ਤੋਂ ਹੀ ਵਿਉਂਤਬੰਦੀ ਕਰਨ ਦੀ ਲੋੜ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਬ੍ਰਿਟਿਸ਼ ਐਮਪੀਜ਼ ਦੀ, ਤਾਂ ਉਹਨਾਂ ਨੇ ਚੁਰਾਸੀ ਦੀ ਜਿਹੜੀ ਜਾਂਚ ਮੰਗੀ ਆ। ਇਹ ਗੱਲ ਸਾਹਮਣੇ ਤੌਰ 'ਤੇ ਆ ਚੁੱਕੀ ਆ ਕਿ ਇੰਗਲੈਂਡ ਦੀ ਉਸ ਵੇਲੇ ਦੀ ਸਰਕਾਰ, ਕੰਜ਼ਰਵੇਟਿਵ ਪਾਰਟੀ ਦੀ ਮਾਰਗਰੇਟ ਥੈਚਰ ਦੀ ਸਰਕਾਰ ਜਿਹੜੀ ਆ, ਉਹ ਇੰਦਰਾ ਗਾਂਧੀ 'ਤੇ ਬੜੀ ਲਾਗੇ ਸੀਗੀ ਅਤੇ ਫੌਜੀ ਹਮਲਾ ਜਿਹੜਾ ਦਰਬਾਰ ਸਾਹਿਬ 'ਤੇ ਕੀਤਾ ਗਿਆ ਅਤੇ ਹੋਰ ਗੁਰਦੁਆਰਿਆਂ 'ਤੇ ਕੀਤਾ ਗਿਆ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ, ਉਹਨਾਂ ਦੀ ਭੂਮਿਕਾ ਸੀਗੀ। ਸੋ ਭੂਮਿਕਾ ਕਿੰਨੀ ਕੁ ਸੀ, ਇਹਦੀ ਜਾਂਚ ਦੀ ਮੰਗ ਹੋ ਰਹੀ ਆ। ਸਿੱਖ ਜਥੇਬੰਦੀਆਂ ਲੰਮੇ ਸਮੇਂ ਤੋਂ ਕਰ ਰਹੀਆਂ। ਜਦੋਂ ਇਹ ਪਾਰਟੀ ਦੀ ਸਰਕਾਰ ਲੇਬਰ ਦੀ ਸਰਕਾਰ ਨਹੀਂ ਸੀ ਤਾਂ ਇਹ ਕਹਿੰਦੇ ਸੀਗੇ ਵੀ ਅਸੀਂ ਜਾਂਚ ਕਰਾਵਾਂਗੇ, ਹੁਣ ਸਰਕਾਰ ਬਣ ਚੁੱਕੀ ਆ। ਸੋ ਅੱਜ ਇਹਨਾਂ ਦੇ ਦੋ ਸੰਸਦ ਮੈਂਬਰਾਂ ਵਰਿੰਦਰ ਜੱਸ ਅਤੇ ਜੱਸ ਅਠਵਾਲ ਨੇ ਬਰਤਾਨਵੀ ਸੰਸਦ ਦੇ ਵਿੱਚ ਖੜ੍ਹ ਕੇ ਗੱਲ ਕੀਤੀ ਹੈ ਕਿ ਕੋਈ ਜੱਜ ਦੀ ਅਗਵਾਈ ਦੇ ਵਿੱਚ ਇਹ ਜਾਂਚ ਆਰੰਭੀ ਜਾਵੇ ਤਾਂ ਕਿ ਕਿਹਦੀ ਕਿੰਨੀ ਭੂਮਿਕਾ ਸੀ, ਕਿਹੋ ਜਿਹੀ ਭੂਮਿਕਾ ਸੀ, ਉਹ ਪਤਾ ਲੱਗਣਾ ਬੜਾ ਜ਼ਰੂਰੀ ਆ। ਸੋ ਇਸ ਤੋਂ ਇਲਾਵਾ ਤਨਮਨਜੀਤ ਸਿੰਘ ਢੇਸੀ, ਪ੍ਰੀਤ ਗਿੱਲ, ਉਹ ਵੀ ਲੰਮੇ ਸਮੇਂ ਤੋਂ ਇਹ ਮੰਗ ਪਹਿਲਾਂ ਤੋਂ ਕਰਦੇ ਆ ਰਹੇ ਆ ਅਤੇ ਇਹ ਹੁਣ ਇੱਕ ਇੰਗਲੈਂਡ ਦੇ ਵਿੱਚ ਸਿੱਖਾਂ ਦੀ ਸਾਂਝੀ ਮੰਗ ਬਣਨ ਜਾ ਰਹੀ ਆ। ਸੋ ਜਿੱਥੇ ਅੱਜ ਪੂਰੀ ਦੁਨੀਆ ਦੇ ਵਿੱਚੋਂ ਸਿਆਸਤਦਾਨ ਜਿਹੜੇ ਖਾਸ ਕਰਕੇ ਬਾਹਰਲੇ ਮੁਲਕਾਂ ਦੇ ਸਿੱਖ ਸਿਆਸਤਦਾਨ ਨੇ ਜੂਨ ਚੁਰਾਸੀ ਨੂੰ ਯਾਦ ਕਰ ਰਹੇ ਆ, ਉੱਥੇ Canada ਦੇ ਵਿੱਚ ਵੀ ਸਿਆਸਤਦਾਨਾਂ ਨੇ ਇਸ ਸੰਬੰਧੀ ਪੋਸਟਾਂ ਪਾਈਆਂ, ਜਿਨ੍ਹਾਂ ਵਿੱਚੋਂ ਜਿਹੜੀਆਂ ਮੇਰੀ ਨਜ਼ਰ ਚੜ੍ਹੀਆਂ ਉਹਨਾਂ ਵਿੱਚ ਐਮ ਪੀ ਇਕਵਿੰਦਰ ਸਿੰਘ ਹੀਰ, ਟਿਮ ਸਿੰਘ ਉੱਪਲ, ਜਸਰਾਜ ਸਿੰਘ ਹੱਲਣ, ਜਗਸ਼ਰਨ ਸਿੰਘ ਮਾਹਲ ਐਡਮਿੰਟਨ ਤੋਂ ਨੇ, ਇਹਨਾਂ ਦੀਆਂ ਪੋਸਟਾਂ ਨਜ਼ਰ ਆਈਆਂ। ਇਸ ਤੋਂ ਇਲਾਵਾ ਐਮ ਪੀ ਪੀ ਪ੍ਰਭਮੀਤ ਸਿੰਘ ਸਰਕਾਰੀਆ ਅਤੇ ਅਮਰਜੋਤ ਸਿੰਘ ਸੰਧੂ ਦੀਆਂ ਪੋਸਟਾਂ ਵੀ ਦਿਖੀਆਂ। ਹੋ ਸਕਦਾ ਹੋਰਾਂ ਨੇ ਵੀ ਪਾਈਆਂ ਹੋਣ, ਪਰ ਮੇਰੀ ਨਜ਼ਰੇ ਜਿਹੜੀਆਂ ਇਹ ਚੜ੍ਹੀਆਂ, ਜਿਹਦੇ ਵਿੱਚ ਚੁਰਾਸੀ ਦੇ ਘੱਲੂਘਾਰੇ ਦੀ ਗੱਲ ਕੀਤੀ ਗਈ ਹੈ ਅਤੇ ਦੁੱਖ ਪ੍ਰਗਟਾਇਆ ਗਿਆ। ਸੋ ਜਦੋਂ ਗੱਲ ਦੁੱਖ ਪ੍ਰਗਟਾਉਣ ਦੀ ਆਉਂਦੀ ਹੈ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਪਾਂ ਗੱਲ ਕਰਾਂਗੇ ਦਲ ਖਾਲਸਾ ਅਤੇ ਸਾਥੀਆਂ ਦੀ, ਜਿਨ੍ਹਾਂ ਵੱਲੋਂ ਚੁਰਾਸੀ ਦੇ ਘੱਲੂਘਾਰੇ ਦੇ ਉਲਟ ਘੱਲੂਘਾਰੇ ਨੂੰ ਯਾਦ ਕਰਦਿਆਂ ਇੱਕ ਯਾਦਗਾਰੀ ਮਾਰਚ ਇਕਤਾਲੀਵੀਂ ਇਕਤਾਲੀ ਸਾਲ ਪੂਰੇ ਹੋਣ 'ਤੇ ਕੱਢਿਆ ਗਿਆ ਜੀ। ਇਹਦੇ ਵਿੱਚ ਬਕਾਇਦਾ ਵੱਡੀ ਗਿਣਤੀ 'ਚ ਲੋਕ ਸ਼ਾਮਲ ਹੋਏ ਆ, ਜਿਨ੍ਹਾਂ ਦੇ ਹੱਥ ਵਿੱਚ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀਆਂ ਤਸਵੀਰਾਂ, ਇਸ ਸੰਬੰਧੀ ਤਖਤੀਆਂ ਅਤੇ ਖਾਲਿਸਤਾਨ ਦੇ ਝੰਡੇ ਜਿਹੜੇ ਆ ਉਹ ਫੜੇ ਹੋਏ ਸੀਗੇ। ਸੋ ਇਹ ਜਿਹੜਾ ਘੱਲੂਘਾਰਾ ਯਾਦਗਾਰੀ ਸਮਾਗਮ ਮਾਰਚ ਸੀ, ਇਹ ਬੁਰਜ ਅਕਾਲੀ ਫੂਲਾ ਸਿੰਘ ਤੋਂ ਸ਼ੁਰੂ ਹੋ ਕੇ ਦਰਬਾਰ ਸਾਹਿਬ ਤੱਕ ਪਹੁੰਚਿਆ। ਇਹਦੇ ਵਿੱਚ ਬਜ਼ੁਰਗ, ਬੱਚੇ, ਔਰਤਾਂ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ ਆ। ਮਾਰਚ ਵਿੱਚ ਦਲ ਖਾਲਸਾ ਦੀ ਲੀਡਰਸ਼ਿਪ ਤੋਂ ਇਲਾਵਾ ਸੰਸਦ ਮੈਂਬਰ ਸਿਮੀ ਸਿੰਘ ਮਾਨ ਦੀ ਅਗਵਾਈ ਹੇਠ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਤੇ ਇਸ ਤੋਂ ਇਲਾਵਾ ਭਾਈ ਨਰੈਣ ਸਿੰਘ ਚੌੜਾ, ਭਾਈ ਦਲਜੀਤ ਸਿੰਘ ਬਿੱਟੂ ਤੇ ਹੋਰ ਜਥੇਬੰਦੀਆਂ ਦੀ ਜਿਹੜੀ ਨੁਮਾਇੰਦਗੀ ਵਾਲੇ ਕਾਰਕੁਨ ਮੌਜੂਦ ਸੀਗੇ। ਸੋ ਇੱਕ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਯਾਦ ਕਰਾਇਆ ਗਿਆ। ਜੂਨ ਚੁਰਾਸੀ ਦੇ ਸ਼ਹੀਦਾਂ ਦੇ ਪਰਿਵਾਰਾਂ ਦੇ ਵਿੱਚੋਂ ਭਾਈ ਅਮਰੀਕ ਸਿੰਘ ਦੀ ਬੇਟੀ ਬੀਬੀ ਸਤਵੰਤ ਕੌਰ, ਜਨਰਲ ਸੁਬੇਗ ਸਿੰਘ ਦੇ ਭਰਾ ਭਾਈ ਬੇਅੰਤ ਸਿੰਘ ਅਤੇ ਸ਼ਹੀਦ ਭਾਈ ਬੇਅੰਤ ਸਿੰਘ ਮਲੋਆ ਦੀ ਬੀਬੀ ਬੇਟੀ ਬੀਬੀ ਅਮਰਤ ਕੌਰ ਵੀ ਉਚੇਚੇ ਤੌਰ ਦੇ ਉੱਤੇ ਸ਼ਾਮਲ ਹੋਏ ਆ। ਸੋ ਇਸ ਮੌਕੇ ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਇਹ ਕਿਹਾ ਕਿ ਇਹ ਜਿਹੜਾ ਘੱਲੂਘਾਰਾ ਸੀਗਾ ਇਹ ਹਜੇ ਤੱਕ ਭੁਲਾਇਆ ਨਹੀਂ ਜਾ ਸਕਦਾ, ਕਿਉਂਕਿ ਹੱਲੇ ਵੀ ਸਿੱਖਾਂ ਦੇ ਜ਼ਖਮ ਅੱਲੇ ਆ ਤੇ ਇਸ ਘੱਲੂਘਾਰੇ ਨੂੰ ਚੱਲਦਾ ਰੱਖਿਆ ਗਿਆ ਭਾਰਤ ਸਰਕਾਰ ਵੱਲੋਂ। ਹੱਲੇ ਵੀ ਝੂਠੇ ਕੇਸ ਪਾਏ ਜਾਂਦੇ ਆ, ਸਿੱਖਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਸਿੱਖ ਮਰਵਾਏ ਜਾ ਰਹੇ ਆ। ਸੋ ਇਸ ਕਰਕੇ ਉਹ ਕਹਿੰਦੇ ਵੀ ਅਸੀਂ ਇਹ ਆਵਾਜ਼ ਉਠਾਉਂਦੇ ਰਵਾਂਗੇ। ਅਖੀਰ ਦੇ ਵਿੱਚ ਗੱਲਬਾਤ ਕਰੀਏ ਜੂਨ ਚੁਰਾਸੀ ਦੇ ਤੀਜੇ ਘੱਲੂਘਾਰੇ ਦੀ। ਆਪਾਂ ਬੀਤੇ ਦਿਨਾਂ ਦੇ ਵਿੱਚ ਕੁਝ ਗੱਲਾਂ ਇਸ ਬਾਰੇ ਕੀਤੀਆਂ, ਘੱਲੂਘਾਰੇ ਬਾਰੇ ਕਿੱਦਾਂ ਹੋਇਆ, ਕਿਹਨੇ ਕਿਹਨੇ ਰੋਕਣ ਦੀ ਕੋਸ਼ਿਸ਼ ਕੀਤੀ, ਸੰਤ ਜਰਨੈਲ ਸਿੰਘ ਹੋਣਾਂ ਦੀ ਸ਼ਖਸੀਅਤ ਬਾਰੇ ਕੱਲ੍ਹ ਗੱਲ ਕੀਤੀ ਸੀਗੀ। ਅੱਜ ਆਪਾਂ ਗੱਲਬਾਤ ਕਰਾਂਗੇ ਚਸ਼ਮਦੀਦ ਗਵਾਹਾਂ ਦੀ। ਜਿਹੜੀ ਅੰਦਰ ਜਿਹੜੀ ਗੱਲਬਾਤ ਹੋਈ ਆ, ਅੰਦਰ ਜੋ ਨੁਕਸਾਨ ਹੋਇਆ, ਉਸ ਤੋਂ ਇਲਾਵਾ ਬਾਹਰ ਕੀ ਚੱਲ ਰਿਹਾ ਸੀਗਾ, ਇਹਦੇ ਬਾਰੇ ਵੀ ਆਪਾਂ ਜਾਣਾਂਗੇ। ਸਰਦਾਰ ਚਰਨਜੀਤ ਸਿੰਘ ਪੰਨੂ ਇੱਕ ਪੱਤਰਕਾਰ ਹੋਏ ਆ, ਲੇਖਕ ਹੋਏ ਆ, ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਸੀਗੇ, ਕੈਲੀਫੋਰਨੀਆ ਸੈਨ ਹੋਜ਼ੇ ਇਲਾਕੇ ਵਿੱਚ ਰਹਿੰਦੇ ਰਹੇ ਆ। ਉਹਨਾਂ ਨੇ ਜਿਹੜੀ ਇਹ ਜਾਣਕਾਰੀ ਦਿੱਤੀ ਆ, ਉਹ ਕਹਿੰਦੇ ਵੀ ਦਰਬਾਰ ਸਾਹਿਬ ਉੱਤੇ ਹਮਲੇ ਦੀ ਖਬਰ ਸੁਣਦਿਆਂ ਹੀ ਮਾਝੇ ਦੇ ਪਿੰਡਾਂ ਵਿੱਚੋਂ ਲੋਕ ਉੱਠ ਕੇ ਦਰਬਾਰ ਸਾਹਿਬ ਨੂੰ ਕੂਚ ਕਰ ਰਹੇ ਸੀਗੇ। ਉਹ ਕਹਿੰਦੇ ਵੀ ਇੱਕ ਅਜਿਹਾ ਹੀ ਇਕੱਠ ਜਿਹੜਾ ਕਿ ਬੀੜ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਤਰਨਤਾਰਨ ਅੰਮ੍ਰਿਤਸਰ ਸੜਕ ਦੇ ਉੱਤੇ ਜਾ ਰਿਹਾ ਸੀਗਾ, ਉਹ ਕਹਿੰਦੇ ਮੈਂ ਵੀ ਉਹਦੇ ਵਿੱਚ ਸ਼ਾਮਲ ਸੀਗਾ। ਦੂਜੇ ਪਾਸਿਓਂ ਜੰਡਿਆਲਾ, ਵੇਰਕਾ, ਜੈਂਤੀਪੁਰ, ਲੋਹਾਰਕਾ, ਰਾਜਾ ਸਾਂਸੀ, ਖਾਸਾ, ਛਿਆਹਟਾ ਆਦਿ ਗੁਰਦੁਆਰਿਆਂ ਦੇ ਵਿੱਚ ਵੀ ਇਕੱਤਰ ਲੋਕ ਸ਼ੁਰੂ ਹੋ ਗਏ ਸੀਗੇ ਹੋਣੇ। ਅਤੇ ਉਹ ਕਹਿੰਦੇ ਵੀ ਤਰਨਤਾਰਨ ਸਰ ਸੜਕ ਦੇ ਰੋਹਿਲੇ ਕਾਫਲੇ ਵਿੱਚ ਉਹ ਕਹਿੰਦੇ ਮੈਂ ਸ਼ਾਮਲ ਸੀਗਾ। ਇਹਦੇ ਵਿੱਚ ਬੱਚੇ, ਬੁੱਢੇ, ਜਵਾਨ, ਔਰਤਾਂ ਸਭ ਸ਼ਾਮਲ ਸੀਗੇ ਅਤੇ ਇਕੱਠ ਬਹੁਤ ਵੱਡਾ ਸੀਗਾ। ਇੱਕ ਵੱਡੇ ਇਕੱਠ ਦਾ ਇਹ ਰੂਪ ਜਿਹੜਾ ਅੰਮ੍ਰਿਤਸਰ ਵੱਲ ਨੂੰ ਜਾ ਰਿਹਾ ਸੀਗਾ ਅਤੇ ਅਚਾਨਕ ਬਿਨਾਂ ਕਿਸੇ ਚੇਤਾਵਨੀ ਦੇ ਭਾਰਤੀ ਫੌਜੀ ਹੈਲੀਕਾਪਟਰ ਵੱਲੋਂ ਇਸ ਇਕੱਠ ਦੇ ਉੱਤੇ ਗੋਲੀਆਂ ਵਰ੍ਹਾਈਆਂ ਗਈਆਂ ਉੱਪਰੋਂ, ਜਿਹਦੇ ਨਾਲ ਮੌਕੇ 'ਤੇ ਹੀ ਸੈਂਕੜੇ ਲੋਕ ਮਾਰੇ ਗਏ। ਬਹੁਤ ਸਾਰੇ ਲੋਕਾਂ ਨੇ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੱਤਾ। ਔਰਤਾਂ ਅਤੇ ਬੱਚਿਆਂ ਨੇ ਜਿਹੜੀ ਚਾਟੀਵਿੰਡ ਨਹਿਰ ਆ ਉਹਦੇ ਵਿੱਚ ਛਾਲਾਂ ਮਾਰੀਆਂ, ਕਈ ਰੁੜ ਗਏ ਵਿੱਚ ਹੀ। ਉਹ ਕਹਿੰਦੇ ਅਤੇ ਉਹ ਕਹਿੰਦੇ ਵੀ ਮੈਂ ਵੀ ਹੌਲੀ ਹੌਲੀ ਬਚਦਾ ਬਚਾਉਂਦਾ ਆਪਣੇ ਘਰ ਪਹੁੰਚਾ। ਮੇਰੀ ਮਾਤਾ ਜੀ, ਮੇਰਾ ਛੋਟਾ ਭਰਾ ਸਰਬਜੀਤ ਸਿੰਘ ਮੇਰੇ ਤੋਂ ਵਿਛੜ ਗਏ ਅਤੇ ਉਸ ਤੋਂ ਬਾਅਦ ਉਹ ਕਈ ਦਿਨਾਂ ਬਾਅਦ ਕਹਿੰਦੇ ਘਰ ਪਹੁੰਚੇ ਆ। ਅਤੇ ਜਿਹੜੇ ਕਈ ਫੌਜ ਦੇ ਡਿੱਕੇ ਆ ਗਏ, ਪੁਲਿਸ ਦੇ ਡਿੱਕੇ ਆ ਗਏ, ਉਹਨਾਂ ਨੂੰ ਬਕਾਇਦਾ ਹੱਥ ਬੰਨ੍ਹ ਕੇ ਬਿਠਾ ਲਿਆ ਗਿਆ ਅਤੇ ਬਾਅਦ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ ਅਤੇ ਜਿਨ੍ਹਾਂ ਦੇ ਉੱਤੇ ਬਾਅਦ 'ਚ ਤਸ਼ੱਦਦ ਹੋਇਆ, ਕਈ ਮਹੀਨਿਆਂ ਬਾਅਦ ਛੁੱਟੇ ਆ ਉਹ, ਉਹਨਾਂ ਨੂੰ ਅੱਡ ਅੱਡ ਜੇਲ੍ਹਾਂ ਦੇ ਵਿੱਚ ਲਿਜਾਇਆ ਗਿਆ। ਉਹਨਾਂ ਵਿੱਚੋਂ ਬਹੁਤੇ ਅਪਾਹਜ ਹੋ ਕੇ ਜਾਂ ਲੂਲੇ ਲੰਗੜੇ ਹੋ ਕੇ ਵਾਪਸ ਪਰਤੇ ਆ ਅਤੇ ਔਰਤਾਂ ਦੀ ਵੀ ਰੱਜ ਕੇ ਬੇਪਤੀ ਕੀਤੀ ਗਈ। ਸੋ ਸਰਦਾਰ ਚਰਨਜੀਤ ਸਿੰਘ ਪੰਨੂ ਦੱਸਦੇ ਆ ਕਿ ਪੰਜ ਛੇ ਜੂਨ ਤੱਕ ਲਗਾਤਾਰ ਗੋਲੀਬਾਰੀ ਹੁੰਦੀ ਰਹੀ, ਮਾਝੇ ਦੇ ਇਲਾਕੇ ਵਿੱਚ ਸੁਣਦੀ ਰਹੀ ਆ। ਉਸ ਤੋਂ ਬਾਅਦ ਜਦੋਂ ਬੰਬ ਧਮਾਕਿਆਂ ਦੀ ਆਵਾਜ਼ ਘਟੀ ਆ ਤੇ ਫਿਰ ਖਬਰਾਂ 'ਚ ਦੱਸਿਆ ਗਿਆ ਕਿ ਫੌਜ ਦਾ ਮਕਸਦ ਪੂਰਾ ਹੋ ਗਿਆ ਆ, ਜਿਸ ਲਈ ਹਮਲਾ ਕੀਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਦੇ ਵਿੱਚ ਉਹ ਕਹਿੰਦੇ ਟੀ ਵੀ ਦੇ ਉੱਤੇ ਖਬਰਾਂ ਜਿਹੜੀਆਂ ਆਈਆਂ, ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਭਾਈ ਅਮਰੀਕ ਸਿੰਘ ਦੀ, ਭਾਈ ਜਨਰਲ ਸੁਬੇਗ ਸਿੰਘ ਹੋਣਾਂ ਦੀ ਲਾਸ਼ ਤੇ ਉਸ ਤੋਂ ਇਲਾਵਾ ਹੋਰ ਕਈ ਕੁਛ ਦਿਖਾਇਆ ਗਿਆ। ਅਕਾਲੀ ਲੀਡਰ ਤੇ ਉਸ ਮੌਕੇ ਦੀ ਹੋਰ ਲੀਡਰਸ਼ਿਪ ਜਿਹੜੀ ਸੀ ਉਹ ਹੱਥ ਖੜ੍ਹੇ ਕਰਕੇ ਬਾਹਰ ਆਉਂਦੀ ਦਿਖਾਈ ਗਈ। ਤੇ ਉਹ ਕਹਿੰਦੇ ਵੀ ਮੇਰਾ ਦਫ਼ਤਰ ਕੋਲੇ ਹੀ ਸੀਗਾ ਇੱਥੇ ਇਸ ਦਰਬਾਰ ਸਾਹਿਬ ਸਮੂਹ ਦੇ, ਮੇਰੇ ਕੋਲ ਕਰਫਿਊ ਪਾਸ ਮਿਲਿਆ ਹੋਇਆ ਸੀਗਾ, ਇਸ ਕਰਕੇ ਮੈਂ ਜਾਂਦਾ ਆਉਂਦਾ ਰਿਹਾ ਉੱਥੇ। ਤੇ ਉਹ ਕਹਿੰਦੇ ਮੈਂ ਦੇਖਦਾ ਰਿਹਾ ਵੀ ਉੱਥੇ ਹਾਲਾਤ ਬਾਹਰ ਕੀ ਜਿਹੜੇ ਹੋਏ ਹੋਏ ਆ। ਜਿਹੜੇ ਲੋਕ ਲਾਸ਼ਾਂ ਚੱਕਣ ਲਈ ਲਿਆਂਦੇ ਗਏ ਸੀ ਮਿਊਨਿਸਪਲ ਮਿਊਨਿਸਪਲ ਕਾਰਪੋਰੇਸ਼ਨ ਦੇ ਕਰਮਚਾਰੀ, ਉਹਨਾਂ ਨੂੰ ਬਕਾਇਦਾ ਟਰੱਕ ਇੱਕ ਸ਼ਰਾਬ ਦਾ ਲਿਆ ਕੇ ਪਿਆਇਆ ਗਿਆ, ਕਿਉਂਕਿ ਉੱਥੇ ਮੁਸ਼ਕ ਇੰਨਾ ਆ ਰਿਹਾ ਸੀਗਾ, ਇਹ ਸੀਨ ਇੰਨਾ ਜਿਹੜਾ ਕਰੂਰ ਸੀਗਾ ਕਿ ਆਮ ਬੰਦਾ ਉਹਦੇ ਵਿੱਚ ਦੇਖ ਨਹੀਂ ਸੀ ਸਕਦਾ ਹੈਗਾ। ਸੋ ਉਸ ਤੋਂ ਬਾਅਦ ਦੇ ਵਿੱਚ ਉਹ ਕਹਿੰਦੇ ਵੀ ਕੁਝ ਇੱਕ ਖਾਸ ਫਿਰਕੇ ਦੇ ਲੋਕ ਜਿਹੜੇ ਆ ਉਹ ਲਾਸ਼ਾਂ ਦੀ ਤਲਾਸ਼ੀ ਲੈ ਰਹੇ ਸੀਗੇ। ਲਾਸ਼ਾਂ ਜਿਹੜੀਆਂ ਦਰਬਾਰ ਸਾਹਿਬ ਸਮੂਹ ਤੋਂ ਬਾਹਰ ਬਾਜ਼ਾਰਾਂ ਦੇ ਵਿੱਚ ਵੀ ਪਈਆਂ ਸੀਗੀਆਂ, ਬਦਬੂ ਕਾਫੀ ਆ ਰਹੀ ਸੀਗੀ ਤੇ ਇਹ ਲੋਕ ਉਹਨਾਂ ਦੀਆਂ ਲਾਸ਼ਾਂ ਫਰੋਲ ਰਹੇ ਸੀਗੇ, ਉਹਨਾਂ ਦੇ ਵਿੱਚੋਂ ਜੇਬਾਂ 'ਚੋਂ ਕੀਮਤੀ ਸਮਾਨ ਕੱਢਿਆ ਜਾ ਰਿਹਾ ਸੀਗਾ, ਜੇ ਕਿਸੇ ਦੇ ਕੋਈ ਗਹਿਣਾ ਪਾਇਆ ਹੋਇਆ ਉਹ ਲਾਹਿਆ ਜਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਕਹਿੰਦੇ ਵੀ ਨੌ ਜੂਨ ਨੂੰ ਸ਼ਰਧਾਲੂਆਂ ਨੂੰ ਜਿਹੜਾ ਆ ਖੁੱਲ੍ਹ ਦਿੱਤੀ ਗਈ ਕਿ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਆ। ਤੇ ਉਹ ਕਹਿੰਦੇ ਮੈਂ ਵੀ ਉਹਨਾਂ ਮੁੱਠੀ ਭਰ ਲੋਕਾਂ ਦੇ ਵਿੱਚ ਸ਼ਾਮਲ ਸੀ ਜਿਹੜੇ ਕਿ ਪਹਿਲੀ ਵਾਰੀ ਦਰਸ਼ਨ ਕਰਨ ਲਈ ਅੰਦਰ ਗਏ ਆ। ਤੇ ਜਦੋਂ ਅਸੀਂ ਕਹਿੰਦੇ ਉਹ ਮੰਜ਼ਰ ਦੇਖਿਆ ਤਾਂ ਸਭ ਦੀਆਂ ਧਾਹਾਂ ਨਿਕਲ ਗਈਆਂ ਵੀ ਇਹ ਹਾਲ ਜਿਹੜਾ ਅੰਦਰ ਕੀ ਕਰ ਦਿੱਤਾ ਆ। ਤੇ ਉਸ ਤੋਂ ਬਾਅਦ ਕਹਿੰਦੇ ਅਸੀਂ ਇਹ ਵੀ ਦੇਖਿਆ ਕਿ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਬਾਹਰ ਇੱਕ ਛਬੀਲ ਲੱਗੀ ਹੋਈ ਆ, ਉੱਥੇ ਫੌਜੀਆਂ ਦੇ ਹਾਰ ਪਾਏ ਜਾ ਰਹੇ ਆ, ਲੱਡੂ ਵੰਡੇ ਜਾ ਰਹੇ ਆ, ਢੋਲ ਵਜਾਏ ਜਾ ਰਹੇ ਆ, ਭੰਗੜੇ ਪਾਏ ਜਾ ਰਹੇ ਆ, ਚਾਹ ਦੇ ਕੱਪ ਤੇ ਡੂਨਿਆਂ ਦੇ ਵਿੱਚ ਖਾਣ ਵਾਲਾ ਸਮਾਨ, ਭੁਜੀਆ ਬਦਾਨਾ ਵਗੈਰਾ ਵੰਡਿਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਲਕਸ਼ਮੀ ਕਾਂਤਾ ਚਾਵਲਾ ਤੇ ਅੰਮ੍ਰਿਤਸਰ ਦੇ ਕੁਝ ਹੋਰ ਆਗੂ ਜਿਹੜੇ ਸੀਗੇ ਉਹ ਅਸੀਂ ਦੇਖੇ ਆ ਤੇ ਉਹ ਬੜੇ ਖੁਸ਼ ਨਜ਼ਰ ਆ ਰਹੇ ਸੀਗੇ। ਤੇ ਜਦੋਂ ਕਹਿੰਦੇ ਵੀ ਅਸੀਂ ਅੰਦਰ ਦੇਖਿਆ ਤਾਂ ਫਿਰ ਹਰੇਕ ਦਾ ਇਹੀ ਸੀਗਾ ਕਿ ਅਸੀਂ ਦੇਖੀਏ ਕਿ ਇੱਥੇ ਵੱਧ ਤੋਂ ਵੱਧ ਕੀ ਦੇਖਿਆ ਜਾ ਸਕਦਾ ਆ। ਤੇ ਉਹ ਕਹਿੰਦੇ ਉਹਦੇ ਵਿੱਚ ਇਹੀ ਸੀਗਾ ਕਿ ਲੋਹ ਟੋਪ ਧਾਰੀ ਫੌਜੀ ਸੰਗੀਨਾਂ ਵਾਲੇ ਰਾਖੀ ਦੇ ਉੱਤੇ ਬੈਠੇ ਸੀਗੇ। ਮਲਕਾ ਵਿਕਟੋਰੀਆ ਚੌਂਕ ਤੋਂ ਲੈ ਕੇ ਅੰਦਰ ਤੱਕ ਬਦਬੂ ਜਿਹੜੀ ਆ ਉਹ ਆ ਰਹੀ ਸੀਗੀ। ਤੇ ਉਹ ਕਹਿੰਦੇ ਵੀ ਇਸ ਤੋਂ ਨਾਲ ਫਿਰ ਦੇਖਿਆ ਵੀ ਕੋਈ ਵੀ ਇਮਾਰਤ ਬਚੀ ਨਹੀਂ ਸੀ ਜਿਹੜੀ ਕਿ ਗੋਲੀਆਂ ਦੇ ਨਾਲ, ਬੰਬਾਂ ਦੇ ਨਾਲ ਛਲਣੀ ਨਾ ਹੋਈ ਹੋਵੇ। ਅਜਾਇਬ ਘਰ ਤਬਾਹ ਕਰ ਦਿੱਤਾ ਗਿਆ ਸੀ, ਤੋਸ਼ਾਖਾਨਾ ਜਿਹੜਾ ਆ ਉਹ ਲੁੱਟ ਕੇ ਲੈ ਗਏ। ਅਜਾਇਬ ਘਰ ਦੇ ਵਿੱਚ ਰੈਫਰੈਂਸ ਲਾਇਬ੍ਰੇਰੀ ਦੇ ਵਿੱਚੋਂ ਕੀਮਤੀ ਖਜ਼ਾਨਾ ਜਿਹੜਾ ਉਹ ਲੁੱਟਿਆ ਜਾ ਚੁੱਕਾ ਸੀਗਾ। ਮਰੇ ਮਨੁੱਖਾਂ ਤੇ ਮਰੀਆਂ ਮੱਛੀਆਂ ਦੀ ਗੰਧ ਜਿਹੜੀ ਆ ਉਹ ਗਰਮੀ ਦੇ ਕਾਰਨ ਇੰਨੀ ਜ਼ਿਆਦਾ ਆ ਰਹੀ ਸੀਗੀ ਕਿ ਸਾਹ ਲੈਣਾ ਕਹਿੰਦੇ ਔਖਾ ਹੋ ਰਿਹਾ ਸੀਗਾ। ਗੁਰੂ ਰਾਮਦਾਸ ਸਰਾਂ ਦੇ ਵਾਲੇ ਪਾਸੇ ਮਲਬੇ ਦਾ ਢੇਰ ਲੱਗ ਚੁੱਕਾ ਸੀਗਾ ਤੇ ਮਲਬੇ ਦੇ ਢੇਰ ਵਿੱਚ ਪਈਆਂ ਲਾਸ਼ਾਂ ਨੂੰ ਕੁੱਤੇ ਜਿਹੜੇ ਆ ਖਾ ਰਹੇ ਸੀਗੇ, ਉਹਨਾਂ ਦੇ ਹੱਡ ਪੈਰ ਜਿਹੜੇ ਆ ਘੜੀਸ ਕੇ ਲਿਜਾ ਰਹੇ ਸੀਗੇ। ਤੇ ਇਸ ਦੇ ਨਾਲ ਹੀ ਕਹਿੰਦੇ ਇਹੀ ਹਾਲ ਤਕਰੀਬਨ ਗੁਰੂ ਰਾਮਦਾਸ ਸਰਾਂ, ਤੇਜਾ ਸਿੰਘ ਸਮੁੰਦਰੀ ਹਾਲ, ਗੁਰੂ ਨਾਨਕ ਨਿਵਾਸ, ਗੁਰੂ ਰਾਮਦਾਸ ਲਾਇਬ੍ਰੇਰੀ ਦੇ ਵੱਲ ਸੀਗਾ, ਜੋ ਕਿ ਖੰਡਰ ਬਣ ਚੁੱਕੇ ਸੀਗੇ। ਸਰਾਵਾਂ ਦੇ ਚੈਂਬਰਾਂ, ਤਹਿਖਾਨਿਆਂ ਦੇ ਝਰੋਖਿਆਂ ਦੇ ਵਿੱਚੋਂ ਕਹਿੰਦੇ ਬੰਬ ਅੰਦਰ ਸੁੱਟੇ ਗਏ। ਜਿਹੜੇ ਲੋਕ ਅੰਦਰ ਕੈਦ ਸੀਗੇ, ਸ਼ਰਧਾਲੂ ਗੁਰਪੁਰਬ ਮਨਾਉਣ ਗਏ, ਉਹ ਅੰਦਰ ਹੀ ਮਾਰੇ ਗਏ। ਤੇ ਉਸ ਦੇ ਨਾਲ ਹੀ ਕਹਿੰਦੇ ਵੀ ਬਾਬਾ ਦੀਪ ਸਿੰਘ ਦੇ ਥੜੇ ਤੱਕ ਜਿਹੜੇ ਆ ਟੈਂਕਾਂ ਨੇ ਪਰਿਕਰਮਾ ਭੰਨੀ ਹੋਈ ਸੀਗੀ ਤੇ ਕਾਫੀ ਲੀਹਾਂ ਜਿਹੜੀਆਂ ਬਣਾਈਆਂ ਹੋਈਆਂ ਸੀਗੀਆਂ ਤੇ ਦਰਬਾਰ ਸਾਹਿਬ ਦੇ ਹਰ ਖੂੰਜੇ ਹਾਰਮੋਨੀਅਮ, ਤਬਲੇ, ਢੋਲਕੀਆਂ ਖਿਲਰੇ ਪਏ ਸੀਗੇ। ਸੋ ਜਿਹੜੇ ਆਮ ਸ਼ਰਧਾਲੂ ਸੀਗੇ ਉਹ ਮਾਰੇ ਸਾਫ਼ ਦੱਸ ਰਹੇ ਸੀ ਤੇ ਬਹੁਤਿਆਂ ਦੇ ਹੱਥ ਪਿੱਛੇ ਬੰਨੇ ਹੋਏ ਸੀ। ਇਸ ਦੇ ਨਾਲ ਹੀ ਇੱਕ ਹੋਰ ਜਿਹੜੀ ਚਸ਼ਮਦੀਦ ਗਵਾਹੀ ਦਿੱਤੀ ਆ, ਉਹ ਹਰਮਨਦੀਪ ਸਿੰਘ ਪੱਤਰਕਾਰ ਨੇ ਬੀਬੀਸੀ ਦੇ, ਉਹਨਾਂ ਨੇ ਇੱਕ ਖਬਰ ਉਸ ਵੇਲੇ ਦੇ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਕਰਮਚਾਰੀ ਨੇ ਕੇਵਲ ਕੁਮਾਰ, ਉਹਨਾਂ ਦੇ ਨਾਲ ਲੈ ਕੇ ਕੀਤੀ ਆ। ਉਹ ਕਹਿੰਦੇ ਵੀ ਇੰਨਾ ਹਾਲ ਮਾੜਾ ਸੀਗਾ ਕਿ ਇਕਤਾਲੀ ਸਾਲ ਬੀਤ ਜਾਣ ਦੇ ਬਾਅਦ ਵੀ ਮੈਂ ਉੱਧਰ ਨੂੰ ਕਦੀ ਮੂੰਹ ਨਹੀਂ ਕੀਤਾ। ਤੁਸੀਂ ਇਹ ਗੈਸ ਕਰਕੇ ਦੇਖੋ, ਅੰਦਾਜ਼ਾ ਲਾਓ ਕਿ ਬੰਦਾ ਅੰਮ੍ਰਿਤਸਰ ਸ਼ਹਿਰ ਦਾ ਵਸਨੀਕ ਹੋਵੇ ਤੇ ਉਸ ਹਾਲਾਤ ਤੋਂ ਇੰਨਾ ਅੱਕ ਗਿਆ ਹੋਵੇ ਕਿ ਇਕਤਾਲੀ ਸਾਲ ਬਾਅਦ ਉਹ ਕਹਿੰਦਾ ਮੈਂ ਉੱਧਰ ਨੂੰ ਗਿਆ ਹੀ ਨਹੀਂ, ਕਿਉਂਕਿ ਉਹ ਕਹਿੰਦਾ ਸੀ ਸਫਾਈ ਕਰਮਚਾਰੀ ਸੀਗੇ, ਉਦੋਂ ਮੇਰੀ ਉਮਰ ਬੱਤੀ ਕੁ ਸਾਲ ਸੀਗੀ, ਸਾਨੂੰ ਦਾਰੂ ਪਿਲਾ ਕੇ ਉੱਥੇ ਲੈ ਕੇ ਗਏ ਕਿਉਂਕਿ ਵੈਸੇ ਵੜਨਾ ਬਹੁਤ ਮੁਸ਼ਕਲ ਸੀਗਾ। ਤੇ ਉਹ ਕਹਿੰਦੇ ਵੀ ਇੰਨਾ ਕੰਮ ਖਰਾਬ ਸੀਗਾ ਵੀ ਅਸੀਂ ਦੱਸ ਨਹੀਂ ਸਕਦੇ ਹੈਗੇ। ਅਸੀਂ ਜਦੋਂ ਬਾਹਾਂ ਜਾਂ ਲੱਤਾਂ ਤੋਂ ਲਾਸ਼ਾਂ ਫੜਦੇ ਸੀਗੇ ਤਾਂ ਚਮੜੀ ਹੱਥ ਵਿੱਚ ਰਹਿ ਜਾਂਦੀ ਸੀਗੀ, ਆਸੇ-ਪਾਸੇ ਬਦਬੂ ਫੈਲੀ ਹੋਈ ਸੀਗੀ, ਪਰ ਸਾਡੇ ਕੋਲ ਕੋਈ ਚਾਰਾ ਨਹੀਂ ਸੀ। ਪੁਲਿਸ ਵਾਲੇ, ਫੌਜ ਵਾਲੇ ਸਾਤੋਂ ਦਬ ਕੇ ਮਾਰ ਕੇ ਲਾਸ਼ਾਂ ਚੁਕਵਾ ਰਹੇ ਸੀਗੇ। ਉਹ ਕਹਿੰਦੇ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਵਾਲੀਆਂ ਟਰਾਲੀਆਂ ਹੁੰਦੀਆਂ, ਉਹਨਾਂ ਦੇ ਵਿੱਚ ਦਸ ਕੁ ਲਾਸ਼ਾਂ ਪੈਂਦੀਆਂ ਸੀ ਇੱਕ 'ਚ, ਤੇ ਅਸੀਂ ਉੱਥੇ ਸੈਂਕੜੇ ਲਾਸ਼ਾਂ ਜਿਹੜੀਆਂ ਢੋਈਆਂ ਆ ਤੇ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ ਹੁੰਦੀ। ਬਾਅਦ ਵਿੱਚ ਇੱਦਾਂ ਲੱਗਦਾ ਰਿਹਾ ਕਿ ਕੋਈ ਮੁਰਦਾ ਆਣ ਕੋਲ ਖਲੋਤਾ ਆ ਤੇ ਕੋਈ ਪੁੱਛਦਾ ਸੀਗਾ ਕਿ ਮੇਰੇ ਵਾਲ ਕਿੱਥੇ ਆ। ਸੋ ਕਹਿੰਦੇ ਵੀ ਇਹ ਇੱਕ ਬਹੁਤ ਵੱਡਾ ਸਦਮਾ ਸੀਗਾ, ਇਸੇ ਕਰਕੇ ਅਸੀਂ ਕਦੀ ਵੀ ਮੁੜ ਕੇ ਉੱਧਰ ਨੂੰ ਜਾਣ ਦਾ ਹਿਆ ਨਹੀਂ ਕੀਤਾ। ਸੋ ਕੇਵਲ ਕੁਮਾਰ ਨੇ ਤਾਂ ਇਹ ਆ ਕੇ ਗੱਲ ਕਰ ਲਈ ਪੱਤਰਕਾਰ ਨਾਲ। ਬਹੁਤ ਸਾਰੇ ਸਫਾਈ ਕਰਮਚਾਰੀ ਇਹੋ ਜਿਹੇ ਸੀਗੇ ਕਿ ਜਿਹੜੇ ਨਾਂ ਤੱਕ ਨਹੀਂ ਲੈਣਾ ਚਾਹੁੰਦੇ। ਉਹ ਕਹਿੰਦੇ ਅਸੀਂ ਉਹ ਦਿਨਾਂ ਨੂੰ ਮੁੜ ਕੇ ਯਾਦ ਨਹੀਂ ਕਰਨਾ ਚਾਹੁੰਦੇ। ਤੇ ਉਹ ਕਹਿੰਦੇ ਵੀ ਇਸ ਹੱਦ ਤੱਕ ਜਿਹੜਾ ਆ ਕੰਮ ਖਰਾਬ ਹੋਇਆ ਸੀਗਾ ਕਿ ਜਿਹੜੀ ਅੰਦਰ ਕਣਕ ਪਈ ਸੀਗੀ, ਸਮਾਨ ਪਿਆ ਸੀ, ਸਾਰਾ ਲਹੂ ਨਾਲ ਭਿੱਜਾ ਹੋਇਆ ਸੀਗਾ, ਸਰੋਵਰ ਲਾਸ਼ਾਂ ਦੇ ਨਾਲ ਭਰਿਆ ਹੋਇਆ ਸੀਗਾ ਤੇ ਸਾਡੇ ਵਾਸਤੇ ਉੱਥੇ ਸਾਹ ਲੈਣਾ ਵੀ ਔਖਾ ਹੋਇਆ ਪਿਆ ਸੀਗਾ। ਆਮ ਸ਼ਰਧਾਲੂਆਂ ਦੀਆਂ ਲਾਸ਼ਾਂ ਸ੍ਰੀ ਦਰਬਾਰ ਸਾਹਿਬ ਸਮੂਹ ਦੇ ਬਾਹਰ ਬਾਜ਼ਾਰਾਂ ਤੱਕ ਆ ਕੇ ਖਿਲਰੀਆਂ ਪਈਆਂ ਸੀਗੀਆਂ ਤੇ ਸਾਨੂੰ ਕਹਿੰਦੇ ਸਿਰਫ ਦੋ ਮੀਟਰ ਕੱਪੜਾ ਮਿਲਦਾ ਸੀਗਾ ਜਿਹੜਾ ਕਿ ਮੂੰਹ ਢੱਕਣ ਦੇ ਵਾਸਤੇ, ਜੋ ਕਿ ਕਾਫੀ ਨਹੀਂ ਸੀਗਾ। ਤੇ ਉਹ ਕਹਿੰਦੇ ਵੀ ਉਹ ਦਿਨ ਇਹੋ ਜਿਹੇ ਆ ਕਿ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ, ਕਿਉਂਕਿ ਮਰਨ ਵਾਲਿਆਂ ਦੇ ਵਿੱਚ ਬਹੁਤੀਆਂ ਲਾਸ਼ਾਂ ਬਜ਼ੁਰਗਾਂ ਦੀਆਂ, ਔਰਤਾਂ ਦੀਆਂ ਤੇ ਬੱਚਿਆਂ ਦੀਆਂ ਸੀਗੀਆਂ। ਸੋ ਇਹ ਹੈ ਜੀ ਜੂਨ ਚੁਰਾਸੀ ਦੇ ਘੱਲੂਘਾਰੇ ਦੇ ਚਸ਼ਮਦੀਦ ਗਵਾਹਾਂ ਦੀ ਜ਼ਬਾਨੀ ਕਿ ਕਿਸ ਤਰੀਕੇ ਦੇ ਨਾਲ ਬਾਹਰ ਤੇ ਅੰਦਰ ਹਾਲਾਤ ਬਣੇ ਹੋਏ ਸੀਗੇ। ਤੇ ਜਦੋਂ ਫਿਰ ਕਿਹਾ ਜਾਂਦਾ ਕਿ ਤੀਜਾ ਘੱਲੂਘਾਰਾ ਭੁਲਾ ਦਿਓ, ਤੇ ਸ਼ਾਇਦ ਇਸੇ ਕਰਕੇ ਲੋਕ ਭੁੱਲ ਨਹੀਂ ਰਹੇ, ਕਿਉਂਕਿ ਇਹ ਬਹੁਤ ਹੀ ਕਰੂਰ ਕਾਰਨਾਮਾ ਸੀਗਾ। ਇਹ ਇਹੋ ਜਿਹੀ ਵੱਡੀ ਘਟਨਾ ਸੀਗੀ ਕਿਸੇ ਆਪਣੇ ਮੁਲਕ ਦੀ ਫੌਜ ਵੱਲੋਂ ਆਪਣੇ ਹੀ ਲੋਕਾਂ ਦੇ ਉੱਤੇ ਐਡਾ ਵੱਡਾ ਜ਼ੁਲਮ ਕੀਤਾ ਹੋਵੇ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।